ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੁਲਤਾਨ। 2 ਅਕਤੂਬਰ ਨੂੰ ਪਿੰਡ ਔਲਖਾਂ ਦੇ ਵਿੱਚ ਆਪਣੇ ਵੀਰ ਛੋਟੇ ਅੰਮ੍ਰਿਤ ਔਲਖ ਦੇ ਪਿੰਡ ਕਬੱਡੀ ਕੱਪ ਹੋਣ ਜਾ ਰਿਹਾ। ਬਹੁਤ ਸੋਹਣਾ ਟੂਰਨਾਮੈਂਟ ਹੋਣਾ ਤੇ ਚੋਟੀ ਦੇ ਪਲੇਅਰ ਪਹੁੰਚ ਰਹੇ ਹਨ। ਪਹਿਲਾ ਪ੍ਰਾਈਜ਼ ਲੱਖ, ਦੂਜਾ 75,000, ਬੈਸਟ ਰੇਡਰ ਤੇ ਜਾਫੀ ਨੂੰ ਫੋਰ ਟਰੈਕਟਰ ਦਿੱਤੇ ਜਾਣੇ ਹਨ ਤੇ ਸਾਰੇ ਹੁੰਮ ਹੁਮਾ ਕੇ ਪਹੁੰਚੋ, ਬਹੁਤ ਵਧੀਆ ਕੱਪ ਹੋਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਜੱਗਾ ਚਿੱਟੀ। 2 ਅਕਤੂਬਰ ਨੂੰ ਪਿੰਡ ਔਲਖ ਵਿਖੇ ਕਬੱਡੀ ਕੱਪ ਹੋਣ ਜਾ ਰਿਹਾ ਆ ਆਪਣੇ ਅੰਮ੍ਰਿਤ ਭਰਾ ਦੇ ਪਿੰਡ, ਤੇ ਆਪਣੇ ਵੱਲੋਂ ਸਾਰਿਆਂ ਨੂੰ ਖੁੱਲ੍ਹੇ ਸਾਦੇ ਆ, ਸਾਰਿਆਂ ਨੂੰ ਜ਼ਰੂਰ ਪਹੁੰਚਿਓ 2 ਅਕਤੂਬਰ ਨੂੰ, ਜਿੱਥੇ ਕਿ ਪਹਿਲਾ ਇਨਾਮ ਲੱਖ, ਦੂਜਾ 75,000 ਤੇ ਬੈਸਟਾਂ ਨੂੰ ਫੋਰ ਟਰੈਕਟਰ ਦਿੱਤੇ ਜਾਊਗੇ। Thank you.
ਹਾਂਜੀ ਦੋਸਤੋ, ਜਿਵੇਂ ਤੁਸੀਂ ਨੇ ਇਹ ਵੀਡੀਓ ਕਲਿੱਪ ਦੇ ਵਿੱਚ ਦੇਖ ਹੀ ਲਿਆ, ਆਪਣੀ ਮਾਂ ਖੇਡ ਕਬੱਡੀ ਦੇ ਦੋ ਵੱਡੇ ਮੱਲ ਗੋਲਡਨ ਬੁਆਏ ਜੱਗੇ ਚਿੱਟੀ ਤੇ ਸੁਲਤਾਨ ਸੌਂਸਪੁਰ ਦੇ ਵੱਲੋਂ ਸੱਦੇ ਦਿੱਤੇ ਗਏ ਨੇਗੇ। ਦੋਸਤੋ, ਮਿਤੀ 2 ਅਕਤੂਬਰ 2024 ਨੂੰ ਬਹੁਤ ਵੱਡਾ ਕਬੱਡੀ ਕੱਪ ਕਰਾਇਆ ਜਾ ਰਿਹਾ ਪਿੰਡ ਔਲਖਾਂ ਦੇ ਵਿੱਚ, ਅੰਮ੍ਰਿਤ ਔਲਖ ਦੇ ਪਿੰਡ, ਜਿਹਦਾ ਕਿ ਫਸਟ ਪ੍ਰਾਈਜ਼ 1 ਲੱਖ ਤੇ ਸੈਕਿੰਡ ਪ੍ਰਾਈਜ਼ 75,000 ਹੋਵੇਗਾ ਤੇ ਬੈਸਟ ਰੇਡਰ ਤੇ ਜਾਫੀ ਨੂੰ ਮੋਡੀਫਾਈ ਤਿਆਰ ਕੀਤੇ ਹੋਏ ਫੋਰਡ 3600 ਟਰੈਕਟਰ ਦਿੱਤੇ ਜਾਣਗੇ। ਤੇ ਇਹ ਕਬੱਡੀ ਕੱਪ ਦੋਸਤੋ ਲਾਈਵ ਚੱਲੇਗਾ ਕਬੱਡੀ ਆਸਟ੍ਰੇਲੀਆ ਦੇ ਅਫੀਸ਼ੀਅਲੀ YouTube channel ਦੇ ਉੱਤੇ। ਸੋ ਦੋਸਤੋ, ਬਾਕੀ ਹਾਲੇ ਤੱਕ ਟੀਮਾਂ ਬਾਰੇ ਆਪਾਂ ਨੂੰ ਕੋਈ ਵੀ ਜਾਣਕਾਰੀ ਨਹੀਂ ਮਿਲੀ, ਕਿਹੜੀਆਂ ਕਿਹੜੇ ਟੀਮਾਂ ਖੇਡਣਗੀਆਂ। ਤੇ ਦੋਸਤੋ, ਸੁਣਨ ਦੇ ਵਿੱਚ ਇਹ ਆਇਆ ਗਾ ਵੀ ਇਸ ਟੂਰਨਾਮੈਂਟ ਉੱਤੇ ਵੀ ਚੋਟੀ ਦੇ ਸੁਪਰਸਟਾਰ ਪਲੇਅਰ ਪਹੁੰਚ ਰਹੇ ਨੇਗੇ। ਸੋ ਦੋਸਤੋ, ਬਾਕੀ ਕਬੱਡੀ ਦੀ ਹਰੇਕ ਅਪਡੇਟ ਸਭ ਤੋਂ ਪਹਿਲਾਂ ਜਾਣਨ ਲਈ ਤੁਸੀਂ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਵੋ। ਸੋ ਇਹ ਸੀ ਅੱਜ ਦੀ ਵੀਡੀਓ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੇਂ ਕਿਸੇ ਟੌਪਿਕ ਦੇ ਨਾਲ। ਧੰਨਵਾਦ ਜੀ।